ਉਹ ਇੱਕ ਮੇਰੀ ਵੀ ਨਹੀਂ ਮੰਨਦੇ, ਮੈਂ ਕੀ ਕਰਾਂ?
ਜੀ ਸਰ, ਕੀ ਕਹਿਣਾ? ਹਾਂ ਬਿੱਟੂ ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਅੱਜ ਜਿੱਥੇ ਆਪਾਂ ਪਹੁੰਚੇ ਹਾਂ, ਦਮੋਰੀਆ ਪੁਲ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਗੱਲ ਸਿਰਫ ਇੰਨੀ ਸੀ ਵੀ ਇਹਨੂੰ ਜਿਹੜੀ ਆਮ ਆਦਮੀ ਪਾਰਟੀ ਆ, ਉਹ ਕਦੇ ਨਾ ਕਦੇ ਉਦਘਾਟਨ ਕਰਨ ਦੀ ਗੱਲ ਕਰ ਰਹੇ ਸੀ।
ਜੀ ਜੀ
ਮਤਲਬ ਸਾਡੇ ਜਿਹੜੇ ਬੀਜੇਪੀ ਦੇ ਕਾਉਂਸਲਰ ਨੇ, ਸਾਡੇ ਪ੍ਰਧਾਨ ਨੇ, ਸਾਡੇ ਮੰਡਲ ਪ੍ਰਧਾਨ ਨੇ, ਸਾਡੀ ਟੀਮ ਆ, ਉਹਨਾਂ ਦਾ ਜ਼ਰੂਰ ਮਨ 'ਚ ਇਹ ਸੀ, ਉਹਨਾਂ ਦੇ ਮਨ 'ਚ ਇਹ ਭਾਵਨਾ ਸੀ ਵੀ ਇਹ ਰੇਲਵੇ ਦਾ ਕੰਮ ਆ, ਸੈਂਟਰ ਦਾ ਕੰਮ ਆ, ਵੀ ਤੁਸੀਂ ਜ਼ਰੂਰ ਆ ਕੇ ਉਰੇ ਵਿਜ਼ਿਟ ਕਰੋ। ਸੀਨੀਅਰ ਲੀਡਰਸ਼ਿਪ ਸਰੀਨ ਸਾਹਿਬ, ਮੈਂ, ਸਾਡੀ ਹੋਰ ਸੀਨੀਅਰ ਲੀਡਰਸ਼ਿਪ, ਸਾਡੀ ਮਹਿਲਾ ਮੰਡਲ ਬੀਜੇਪੀ ਦਾ, ਸਾਡਾ ਯੂਥ ਵਿੰਗ, ਸਾਰੇ ਅੱਜ ਆਏ ਆ ਸਿਰਫ ਬੀਜੇਪੀ ਦੇ, ਕਿਉਂਕਿ ਇਹ ਲਗਾਤਾਰ ਉਰੇ ਕੰਮ ਕਰਦੇ ਆ, ਖੂਨ ਪਸੀਨਾ ਬਹਾਉਂਦੇ ਆ। ਤੇ ਜੇ ਕੋਈ ਆ ਕੇ ਹੋਰ ਆਪਣੀ ਗੱਲ ਕਰੇ ਉਰੇ, ਉਹ ਜੀ ਸਦਕੇ ਉਦਘਾਟਨ ਕਰਨ ਕਰਦੇ ਆ, ਜਿਹੜੇ ਪੰਜਾਬ ਦੇ ਕੰਮ ਆ ਉਹ ਕਰਨ, ਪਰ ਇਹ ਚੰਗਾ ਨਹੀਂ, ਸ਼ੋਭਾ ਨਹੀਂ ਦਿੰਦਾ ਵੀ ਕਿਸੇ ਹੋਰ ਕੰਮ ਦੇ ਕ੍ਰੈਡਿਟ ਲੈਣਾ ਉਹਦੀ ਵਾਰ ਚ। ਅੱਜ ਮੈਂ ਵੀ ਮੈਂ ਉਦਘਾਟਨ ਕਰਨ ਨਹੀਂ ਆਇਆ, ਮੈਂ ਫੇਰ ਮੈਂ ਦੁਹਰਾਵਾਂ, ਮੈਂ ਉਦਘਾਟਨ ਕਰਨ ਬਿਲਕੁਲ ਨਹੀਂ ਆਇਆ, ਕਿਉਂਕਿ ਮੋਦੀ ਜੀ ਦੀ ਬੜਾ ਜਿਹੜੀ ਗਵਰਨਮੈਂਟ ਆ, ਉਹ ਸਰਕਾਰ ਅਲੱਗ ਆ। ਤੇ ਅੱਜ ਸਿਰਫ ਇਹਨੂੰ ਸਾਰੇ ਇਲਾਕੇ ਦੇ ਕਹਿਣ ਤੇ, ਬੀਜੇਪੀ ਦੇ ਲੀਡਰਸ਼ਿਪ ਦੇ ਕਹਿਣ ਤੇ ਅੱਜ ਜਲਦੀ ਤੋਂ ਜਲਦੀ, ਮੈਂ ਉਹਨਾਂ ਨੂੰ ਜਿੱਦਣ ਇਹਨਾਂ ਨਾਲ ਗੱਲ ਹੋਈ ਸੀ, ਮੈਂ ਉਹਨੂੰ ਕਿਹਾ ਸੀ ਤੇਜ਼ ਕੰਮ ਕਰੋ, ਇਹਨੂੰ ਡਿਲੇ ਨਾ ਕਰੋ, ਕਿਉਂਕਿ ਜਿਹੜਾ ਰੇਲਵੇ ਆ ਨਾ, ਉਹਦਾ ਕੰਮ ਬੜਾ ਸੈਂਸਿਟਿਵ ਹੁੰਦਾ।
ਜੀ
ਜਿਹੜੀ ਗੱਡੀ ਆ, ਰੋਡਵੇਜ਼, ਹਾਈਵੇਜ਼ ਆ, ਉਹ ਤਾਂ ਜੇ ਇੱਧਰ ਦੀ ਇੱਧਰ ਨੂੰ ਕੱਟ ਮਾਰ ਕੇ ਨਿਕਲ ਜੂ ਜੇ ਟੋਹਾ ਆਏ ਥੱਲੇ।
ਥੱਲੇ ਕਰ
ਜਿਹੜੀ ਰੇਲ ਆ, ਉਹਨੇ ਟਨਾਂ ਦੇ ਟਨ ਭਾਰ ਚੱਕ ਕੇ ਲੰਘਣਾ ਉੱਤੋਂ, ਤੇ ਸਪੀਡ ਤੇ ਲੰਘਣਾ, ਤੇ ਮੁਸਾਫਰਾਂ ਨਾਲ ਭਰੀ ਹੋਈ ਪੈਸੇਂਜਰ ਨੇ ਨਿਕਲਣਾ, ਉਹ ਬੜਾ ਟੈਕਨੀਕਲ ਕੰਮ ਹੁੰਦੇ ਆ।
ਜੀ ਜੀ
ਇਹ ਪਹਿਲਾਂ ਮੈਂ ਵੀ ਜਦੋਂ ਐਮਪੀ ਸੀ ਕਈ ਗੱਲਾਂ ਕਹਿ ਦਿੰਦੇ ਸੀ ਵੀ ਕਿਉਂ ਨਹੀਂ ਜੀ, ਪਰ ਇਹਦੇ ਲਈ ਬੜਾ ਹੁਣ ਇਹ ਜਿਹੜੀ ਅੱਗੇ ਤੋਂ ਪੰਜਾਬ ਨੂੰ ਕਿੱਡਾ ਵੱਡਾ ਫਾਇਦਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਫਰੇਟ ਭਾਰ ਮਾਲ ਭਾੜਾ ਟ੍ਰੇਨ ਆ, ਉਹਦਾ ਜਿਹੜੀ ਸਪੀਡ ਆ, ਜਿਹੜੀ ਪ੍ਰਾਈਮ ਮਿਨਿਸਟਰ ਦਾ ਵਿਜ਼ਨ ਆ ਵੀ ਇਹਨੂੰ ਵਧਾਉਣਾ ਏ, ਕੁੱਲ ਦੇਸ਼ ਦੇ ਵਿੱਚ ਚੌਵੀ ਕਿਲੋਮੀਟਰ, ਜੇ ਔਸਤਨ ਸਪੀਡ ਕੱਢੀਏ ਕਿਤੇ ਪੰਜਾਹ ਕਿਤੇ ਸੱਠ, ਤੇ ਚੌਵੀ ਕਿਲੋਮੀਟਰ ਦੀ ਸਪੀਡ ਬਣਦੀ ਆ। ਪਰ ਹੁਣ ਆ ਜਿਹੜਾ ਬਣ ਗਿਆ ਉੱਤੇ ਕੱਲਾ ਇਹ ਪੁਲ ਥੱਲੇ ਜਿਹੜੇ ਬਣੇ ਨੇ, ਇਹ ਤਾਂ ਹੈ ਹੀ ਹੈ, ਪਰ ਜਿਹੜੀ ਟ੍ਰੇਨ ਵੀ ਲੰਘਣੀ ਆ, ਫਰੇਟ ਜਿਹੜਾ ਸਿੱਧਾ ਅੰਮ੍ਰਿਤਸਰ ਸਾਹਿਬ ਤੋਂ ਬੰਦਰਗਾਹ ਤੇ ਜਾਣਾ, ਦਿੱਲੀ ਤੋਂ ਲੈ ਕੇ ਅੱਗੇ ਤੱਕ ਜਾਣਾ, ਚਾਹੇ ਮਾਲ ਆਉਣਾ, ਉਹ ਸੌ ਕਿਲੋਮੀਟਰ ਦੀ ਸਪੀਡ ਨਾਲ ਸਾਡੀ ਜਿਹੜੀ ਮਾਲ ਭਾੜਾ ਟ੍ਰੇਨ ਆ ਇੱਥੋਂ ਚੱਲ ਸਕੂਗੀ। ਤੇ ਜਿਹੜੀ ਪੈਸੇਂਜਰ ਆ ਉਹ ਇੱਕ ਸੌ ਤੀਹ ਕਿਲੋਮੀਟਰ ਦੀ ਸਪੀਡ ਤੇ, ਸਾਰਾ ਟਰੈਕ ਜਿੰਨਾ ਵੀ ਸਾਡੇ ਪੰਜਾਬ 'ਚ ਟਰੈਕ ਆ, ਉਹ ਇੱਕ ਸੌ ਤੀਹ ਕਿਲੋਮੀਟਰ ਦੀ ਸਪੀਡ ਤੇ ਟ੍ਰੇਨ ਚੱਲਦੀ ਆ ਪੈਸੇਂਜਰ। ਤੇ ਇਹਦੇ ਨਾਲ ਹੁਣ ਸੌ ਕਿਲੋਮੀਟਰ ਤੇ ਚੱਲਣ ਯੋਗ ਟ੍ਰੇਨ ਸਾਡੀ ਹੋ ਜੂਗੀ। ਅਸਲੀ ਬੈਨੀਫਿਟ ਇਹਦਾ ਇਹ ਆ, ਤੇ ਬਾਕੀ ਥੱਲੇ ਸਾਨੂੰ ਫਾਇਦਾ ਹੋ ਗਿਆ ਇਹਦਾ।
ਜੀ।
ਬਿੱਟੂ ਜੀ, ਇੱਕ ਜਿਹੜਾ ਸੈਨਾ ਨੇ ਕਿਹਾ ਕਿ ਹਰਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਉਣ ਵਾਸਤੇ ਜਿਹੜਾ ਵਾ ਮਿਸਾਈਲਾਂ ਛੱਡੀਆਂ ਗਈਆਂ ਸੀਗੀਆਂ।
ਚੱਲ ਸਾਹਿਬ, ਇਹ ਬਹੁਤ ਤੁਸੀਂ ਗੱਲ ਅੱਜ ਮੈਂ ਸੋਚ ਰਿਹਾ ਸੀ ਜਦੋਂ ਸਾਡੀ ਫੌਜ ਬੋਲ ਰਹੀ ਸੀ, ਮੈਨੂੰ ਸਾਨੂੰ ਗੱਲਾਂ ਤਾਂ ਪਤਾ, ਪਰ ਜੇ ਅਸੀਂ ਪੋਲੀਟੀਕਲ ਲੋਕ ਬੋਲਦੇ ਹਾਂ ਤੇ ਲੋਕ ਉਹਨੂੰ ਉਸ ਤਰੀਕੇ ਨਾਲ ਲੈਂਦੇ ਆ। ਤੇ ਪਰ ਅੱਜ ਜਦੋਂ ਇੱਕ ਫੌਜ ਦੇ ਜਰਨੈਲਾਂ ਨੇ, ਜਨਰਲਸ ਨੇ ਪੰਜਾਬੀ 'ਚ ਜਰਨੈਲ ਕਹਿ ਦਈਦਾ। ਤੇ ਜਦੋਂ ਜਰਨਲਸ ਨੇ ਬਹਿ ਕੇ ਦਿਖਾਇਆ ਵੀ ਆਹ ਚੀਜ਼ਾਂ ਸੀਗੀਆਂ, ਆਹ ਡਰੋਨ, ਆਹ ਮਿਜ਼ਾਈਲ ਸੀ ਜਿਹੜੀ ਸਿੱਧੀ, ਕਿਉਂਕਿ ਉਹਨਾਂ ਨੂੰ ਤਾਂ ਇੱਕ ਇੱਕ ਚੀਜ਼ ਆ ਜਾਂਦੀ ਆ। ਅੱਜ ਕੱਲ ਜਿਹੜੀ ਵਾਰ ਰੂਮ ਆ, ਅੱਜ ਅੱਜ ਵਾਰ ਜ਼ੋਨ ਆ ਜਿਹੜੇ, ਅੱਜ ਦੀ ਲੜਾਈ ਵੀਡੀਓ ਗੇਮ ਵਾਂਗੂ ਆ, ਜਿਵੇਂ ਆਪਾਂ ਸਕਰੀਨ ਤੇ ਦੇਖਦੇ ਆ ਨਾ, ਸਾਰਾ ਕੁਝ ਵਾਰ ਰੂਮ ਨੇ, ਉਹਦੇ ਵਿੱਚੋਂ ਲੜਾਈ ਲੜੀ ਜਾਂਦੀ, ਅਗਲੇ ਵਾਲੀ ਗੱਲ ਨਹੀਂ ਗੀ। ਇਹ ਉੱਥੋਂ ਦੇਖਿਆ ਜਾਂਦਾ। ਇੰਡੀਆ ਨੇ ਤੁਸੀਂ ਇੱਕ ਮਾਣ ਹੁੰਦਾ, ਉਦੋਂ ਕਈ ਲੋਕ ਕਹਿੰਦੇ ਸੀ ਜੀ ਪ੍ਰਾਈਮ ਮਿਨਿਸਟਰ ਨੇ ਇੰਨਾ ਆਪਣੇ ਸਾਇੰਟਿਸਟਾਂ ਤੇ ਇੰਨਾ ਜ਼ੋਰ ਦਿੱਤਾ ਪਿਛਲੇ ਬਾਰਾਂ ਸਾਲ 'ਚ। ਅੱਗੇ ਕੀ ਸੀ, ਜਦੋਂ ਉੱਤੋਂ ਲੜਾਈ ਚੱਲਦੀ ਸੀ ਸਾਨੂੰ ਇਮੇਜ ਕਿਤੋਂ ਲੈਣੇ ਪੈਂਦੇ ਸੀ? ਕੋਈ ਅਮਰੀਕਾ ਦੀ ਸੈਟਲਾਈਟ ਤੋਂ, ਕੋਈ ਰਸ਼ੀਆ ਦੀ ਸੈਟਲਾਈਟ ਤੋਂ। ਇਸ ਵਕਤ ਸਾਡੀਆਂ ਆਪ ਦੀਆਂ ਐਡੀਆਂ ਤਕੜੀਆਂ ਸੈਟਲਾਈਟਸ ਨੇ ਜਿਹੜੀਆਂ ਪ੍ਰਧਾਨ ਮੰਤਰੀ ਜੀ ਨੇ ਇੱਕ ਵਾਰ ਫੇਲ ਹੋਈ, ਜਾ ਕੇ ਉਹਨੂੰ ਜੱਫਾ ਹੀ ਪਾਈ, ਗਲ ਲਾਏ ਵੀ ਨਮੋਸ਼ ਨਹੀਂ ਹੋਣਾ, ਕੋਈ ਕਮੀ ਨਹੀਂ ਪੈਸੇ ਦੀ, ਕਰੋ ਟ੍ਰਾਇਲ ਦੁਬਾਰਾ ਚੜਿਆ। ਇਹ ਅੱਜ ਸਾਡੀਆਂ ਸੈਟਲਾਈਟਸ ਉੱਤੇ ਇੰਨੀਆਂ ਸੈਟਲਾਈਟ ਸੀ ਵੱਡੀਆਂ, ਤਿੰਨ ਤੋਂ ਚਾਰ ਸਾਈਟ, ਜਿਹੜੀ ਇੱਕ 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 ਮਤਲਬ ਛੋਟੀ ਤੋਂ ਛੋਟੀ ਕਣਕ, ਜਿਹਨੂੰ ਇੱਕ ਕਣਕ ਕਹਿ ਦਿੰਦੇ ਆ ਨਾ, ਜਿਵੇਂ ਨੂਣ ਦਾ ਦਾਣਾ ਜਾਂ ਮਿੱਟੀ, ਉਸ ਤਰੀਕੇ ਨਾਲ ਇਮੇਜ ਸੀ ਜਿਹੜੀਆਂ ਉਹ ਸੈਟਲਾਈਟ ਸਾਨੂੰ ਦੇ ਰਹੀਆਂ ਸੀ ਤੇ ਅਸੀਂ ਕਾਊਂਟਰ ਕਰ ਰਹੇ ਸੀ। ਉਹਨਾਂ ਨੇ ਦਿਖਾਇਆ ਵੀ ਸਾਰਾ ਜਿਹੜੀ ਉਹ ਟ੍ਰੈਜੈਕਟਰੀ ਸੀ, ਜਿਹਨੂੰ ਟਰੈਕ ਉਹਨੂੰ ਕਹਿੰਦੇ ਆ, ਜਿਹੜਾ ਉਹ ਆਪਣੇ ਵੱਲ ਇੱਧਰ ਨੂੰ ਨਿਸ਼ਾਨ ਕਰਦੇ ਆ, ਉਹ ਸਾਰੀਆਂ ਦਰਬਾਰ ਸਾਹਿਬ ਵੱਲ ਸੀ। ਅੱਜ ਫੌਜ ਨੇ ਕਿਹਾ, ਤੇ ਇੱਕ ਪਾਸੇ ਕਾਂਗਰਸ ਪਾਰਟੀ ਜਿਨ੍ਹਾਂ ਨੇ ਇਹੀ ਫੌਜ, ਉਦੋਂ ਵੀ ਜਰਨੈਲ ਕਈ ਪੰਜਾਬੀ ਸੀ, ਉਦੋਂ ਵੀ ਜਰਨੈਲ ਕਈ ਪੰਜਾਬੀ ਸੀ, ਹੁਣ ਵੀ ਏਅਰ ਫੋਰਸ ਦੇ ਚੀਫ ਪੰਜਾਬੀ ਨੇ, ਤੇ ਪਰ ਉਹਨਾਂ ਨੇ ਹਮਲਾ ਕਰਤਾ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਦੇ ਕਹਿਣ ਤੇ, ਢਹਿ ਢੇਰੀ ਕਰਤਾ ਸਾਡਾ, ਕਿਉਂਕਿ ਇਨਸਾਨੀਅਤ, ਅਮਨ, ਸ਼ਾਂਤੀ ਗੁਰੂਆਂ ਨੇ ਦੱਸਿਆ, ਤੇ ਸਾਡੀ ਅੱਜ ਫੌਜ ਨੇ, ਦੇਸ਼ ਦੀ ਨੇ ਇੱਕ ਕੰਕਰ ਵੀ ਜਿਹੜੀ ਆ ਦਰਬਾਰ ਸਾਹਿਬ ਤੇ ਆਉਣ ਨਹੀਂ ਆਉਣ ਦਿੱਤੀ। ਇਹ ਇਹ ਆ ਫੌਜ ਦੇ ਤੇ ਨਰਿੰਦਰ ਮੋਦੀ ਦੇ ਅੰਦਰ, ਉਹਨਾਂ ਦੇ ਅੰਦਰ ਲੋਕ ਦਿਖਾਵਾ ਕਰਦੇ ਆ, ਉਹ ਬਾਣੀ ਉਹਨਾਂ ਦੇ ਦਰਬਾਰ ਸਾਹਿਬ ਉਹਨਾਂ ਦੇ ਅੰਦਰ ਆ। ਇਹ ਫਰਕ ਅੱਜ ਕਾਂਗਰਸ ਵਾਲੇ ਦੇਣ ਜਵਾਬ ਵੀ ਤੁਹਾਡੀ ਭਾਈ ਫੌਜ ਸੀ ਜਦੋਂ ਤੁਸੀਂ ਲੀਡਰ ਸੀ, ਤੁਸੀਂ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ। ਅੱਜ ਫਰਕ ਅੱਜ ਦੇਖੋ ਨਾ। ਦੂਜੀ ਗੱਲ ਇੱਕ ਹੋਰ, ਸਭ ਤੋਂ ਨਰਿੰਦਰ ਮੋਦੀ ਦੀ ਲੀਡਰਸ਼ਿਪ ਦੁਨੀਆ 'ਚ ਦੇਖੋ, ਅੱਜ ਜਿਹੜੇ ਜਿਹੜੇ ਪਾਰਟੀ ਦੇ ਲੀਡਰ ਨੇ, ਚਾਹੇ ਉਹ ਥਰੂਰ ਸਾਹਿਬ ਹੋਣ, ਚਾਹੇ ਮਨੀਸ਼ ਤਿਵਾੜੀ ਤਾਂ ਉਰੋਂ ਐਮਪੀ ਰਹੇ ਨੇ, ਪਾਰਟੀ ਨੇ ਉਹਨਾਂ ਦਾ ਕਿਸੇ ਦਾ ਨਾਂ ਨਹੀਂ ਭੇਜਿਆ, ਪਰ ਉਹ ਦੇਸ਼ ਲਈ ਕਾਂਗਰਸ ਤੋਂ ਉੱਤੇ ਹੋ ਕੇ ਦੇਸ਼ ਲਈ, ਮੋਦੀ ਜੀ ਲਈ ਸਾਰੇ ਜਾ ਰਹੇ ਆ। ਤੇ ਇਹ ਫਰਕ ਆ, ਇਹ ਫਰਕ ਆ। ਇਹਨਾਂ ਨੇ ਤਾਂ ਨਾਂ ਉਹਨਾਂ ਦੇ ਭੇਜੇ, ਇਹਨਾਂ ਨੇ ਨਾਂ ਉਹਨਾਂ ਦੇ ਭੇਜੇ ਜਿਹੜੇ ਕਦੇ ਨਾ ਕਦੇ ਪਾਕਿਸਤਾਨ ਦੇ ਮੁਗਲਾਂ ਦੇ, ਧਿਆਨ ਨਾਲ ਸੁਣਿਓ, ਇਹਨਾਂ ਨੇ ਨਾਂ ਪੰਜਾਬ ਦਾ ਵੀ ਉਹਦਾ ਭੇਜਿਆ ਜਿਨੇ ਹਮੇਸ਼ਾ ਖਾਲਿਸਤਾਨ ਦੇ ਗੈਂਗਸਟਰਾਂ ਦੇ
ਕਰਨ ਗੌਰਵ।
ਦੂਜੇ ਜਿਹੜੇ ਅੱਤਵਾਦੀ ਰਹੇ ਆ ਉਹਦੇ ਤੇ ਜਦੋਂ ਗੱਲਾਂ ਪਾਰਲੀਮੈਂਟ 'ਚ ਕੀਤੀਆਂ, ਮੁਗਲਾਂ ਦੀਆਂ ਕੀਤੀਆਂ, ਮੁਗਲਾਂ ਦੀਆਂ, ਆਪਣੇ ਗੁਰੂਆਂ ਦੀਆਂ ਨਹੀਂ ਕੀਤੀਆਂ, ਮੁਗਲਾਂ ਦੀਆਂ ਕੀਤੀਆਂ। ਤੇ ਉਹਨਾਂ ਦੇ ਨਾਂ ਕਾਂਗਰਸ ਪਾਰਟੀ ਨੇ ਨਾਂ ਭੇਜੇ। ਇਹ ਪਾਰਲੀਮੈਂਟ 'ਚ ਨਹੀਂ ਜਿਹੜੇ ਬਖਸ਼ਦੇ ਦੇਸ਼ ਨੂੰ, ਜੇ ਇਹਨਾਂ ਨੂੰ ਬਾਹਰ ਭੇਜ ਦਿੰਦੇ, ਇਹ ਜਾ ਕੇ ਉੱਥੇ ਗਦਾਰਾਂ ਨਾਲ ਰਲ ਕੇ ਕੀ ਕੁਛ ਕਰਦੇ। ਇਸ ਕਰਕੇ ਜਿਹੜੇ ਟਰੂ ਨੈਸ਼ਨਲਿਸਟ ਨੇ, ਜਿਨ੍ਹਾਂ ਦੇ ਅੰਦਰ ਕੁੱਟ-ਕੁੱਟ ਕੇ ਭਦੇ ਭਰਿਆ ਏ, ਉਹ ਲੋਕ ਚਾਹੇ ਕਿਸੇ ਪਾਰਟੀ ਦੇ ਹੋਣ, ਮੈਂ ਬਾਕੀ ਜਿਹੜੇ ਰਹਿ ਗਏ ਉਹਨਾਂ ਨੂੰ ਨਹੀਂ ਕਹਿੰਦਾ, ਜਿਹੜੇ ਮੈਂ ਕਾਂਗਰਸ ਦੇ ਨਾਂ ਭੇਜੇ ਮੈਂ ਉਹਨਾਂ ਤੇ ਗੱਲ ਕਰ ਰਿਹਾ। ਬਾਕੀ ਸਾਰੇ ਹੀ ਚਾਹੇ ਕਿਸੇ ਪਾਰਟੀ ਦੇ ਐਮਪੀ ਨੇ, ਉਹ ਦੇਸ਼ ਨਾਲ ਤੇ ਪ੍ਰਧਾਨ ਮੰਤਰੀ ਨਾਲ ਖੜੇ ਆ।
ਬਿੱਟੂ ਜੀ, ਇੱਕ ਯੂਟਿਊਬਰ ਜਿਹੜੇ ਨੇ ਉਹਨਾਂ ਦੇ ਉੱਤੇ ਐਕਸ਼ਨ ਹੋ ਰਿਹਾ, ਜਿਨ੍ਹਾਂ ਦੇ ਸਬੰਧ ਪਾਕਿਸਤਾਨ ਦੇ ਫੇਰੀਆਂ ਲਾ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇੰਡੀਆ ਵਿੱਚ ਰਹਿ ਕੇ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਕਰ ਰਹੇ ਨੇ?
ਨਹੀਂ, ਦੇਖੋ ਦੇਖੋ ਇਹ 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 ਗਦਾਰ ਹਮੇਸ਼ਾ ਹੁੰਦੇ ਆ, ਗਦਾਰ ਹਮੇਸ਼ਾ ਰਹੇ ਆ, ਤੇ ਉਹ ਗਦਾਰਾਂ ਨੂੰ ਪਛਾਣਨਾ, ਗਦਾਰਾਂ ਨਾਲ ਹਿਸਾਬ ਕਿਤਾਬ ਕਰਨਾ, ਉਹ ਸਰਕਾਰਾਂ ਜਾਣਦੀਆਂ, ਉਹ ਸਾਡੀਆਂ ਫੋਰਸਿਸ ਜਾਣਦੀਆਂ ਏ, ਉਹ ਬਿਲਕੁਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਗੀਆਂ।
ਬਸ ਲਾਸਟ
ਬਿੱਟੂ ਭਾਜੀ, ਬਿੱਟੂ ਬਿੱਟੂ ਭਾਜੀ, ਪਿਛਲੀ ਟਾਈਮ ਦੇ ਉੱਤੇ ਕੁਮਾਰ ਗੌਰਵ ਸੱਚਾ ਯਾਦਵ ਨੇ ਇੱਥੇ ਹੈ
ਇੱਕ ਹਲਵਾਰਾ।
ਆ ਆਏ ਨੇ, ਆਏ ਨੇ।
ਦਮੋਰੀਆ ਦਮੋਰੀਆ ਪੁਲ ਦੇ ਇੱਥੇ ਹੈ, ਯਾਨੀ ਕਿ ਕੀਤਾ, ਤੁਹਾਡੇ ਨਾਲ ਗੱਲਬਾਤ ਵੀ ਕੀਤੀ ਹੈਗੀ ਸੀ ਤੇ ਉਹਨਾਂ ਨੇ ਹਫਤੇ ਦਾ ਟਾਈਮ ਦਿੱਤਾ ਤੁਸੀਂ ਤੇ ਅੱਜ ਉਹ ਵਾਅਦਾ ਪੂਰਾ।
ਦੇਖੋ ਦੇਖੋ ਇੱਕ ਗੱਲ ਸਮਝੋ, ਇੱਕ ਗੱਲ ਸਮਝੋ, ਕੁਮਾਰ ਗੌਰਵ ਜੀ ਆ ਜਿਹੜੇ, ਉਹ ਬਹੁਤ ਇੱਕ ਆਰਟਿਸਟ ਨੇ, ਤੇ ਉਹ ਬੜੀ ਜਿਹੜੀਆਂ ਵੀ ਤਕਲੀਫਾਂ ਹੁੰਦੀਆਂ ਏ, ਉਹ ਕਈ ਵਾਰ ਵਿਅੰਗ ਐਸੇ ਕੱਸਦੇ ਆ ਵੀ ਉਹ ਜਾ ਕੇ ਸਿੱਧੇ ਵੱਜਦੇ ਆ।
ਜੀ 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 ਜੀ
ਸਰਕਾਰ ਦੀ ਪਾਰਟੀ ਦੀ ਗੱਲ ਨਹੀਂ, ਮੈਂ ਸੱਚੇ ਯਾਦਵ ਜੀ ਦੀ ਗੱਲ ਕਰਦਾ।
ਜੀ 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 ਜੀ
ਮੇਰੇ ਉਹਨਾਂ ਨਾਲ ਜਾਤੀ ਰਿਸ਼ਤੇ ਆ, ਅੱਜ ਦੇ ਨਹੀਂਗੇ।
ਜੀ ਹੂੰ
ਬੜੀ ਵਾਰ ਮੈਂ, ਸਾਡੀ ਸਰਕਾਰ ਵੀ ਸੀ ਉਦੋਂ ਵੀ, ਉਹ ਕੋਈ ਨਾ ਕੋਈ ਸਾਡੇ ਉਲਟ ਉਲਟ ਨਹੀਂ, ਲੋਕਾਂ ਦੇ ਹੱਕ 'ਚ, ਸਾਨੂੰ ਬੇਸ਼ੱਕ ਉਲਟ ਲੱਗਦਾ ਸੀ ਪਰ ਉਹ ਲੋਕਾਂ ਦੇ ਹੱਕ 'ਚ ਗੱਲ ਹੁੰਦੀ ਸੀ।
ਹੂੰ
ਤੇ ਜੇ ਉਹ ਸੱਚੇ ਯਾਦਵ ਜੀ ਨੇ ਇਹ ਗੱਲ ਕਰਤੀ ਤੇ ਮੈਂ ਉਹਨਾਂ ਨੂੰ ਵੀ ਸੌ ਪਰਸੈਂਟ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਲੋਕਾਂ ਦੀ ਆਵਾਜ਼ ਜੇ ਕੋਈ ਐਨ ਜੀ ਓ, ਜੇ ਕੋਈ ਸੇਵਾ ਕਰਨ ਵਾਲਾ ਚੱਕਦਾ ਏ, ਤੇ ਬਹੁਤ ਲੋਕ ਨੇ ਜਿਹੜੇ ਖੂਨਦਾਨ ਦੇ ਕੈਂਪ ਲਾਉਂਦੇ ਆ, ਬਹੁਤ ਲੋਕ ਨੇ, ਇਹ ਲੋਕ ਨੇ ਜਿਹੜੇ ਐਕਸੀਡੈਂਟਾਂ ਤੋਂ ਬਚਾਉਂਦੇ ਆ, ਸੜਕਾਂ ਨੂੰ ਦੇਖਦੇ ਆ ਕਿਵੇਂ ਚੰਗੀਆਂ ਏ, ਤੇ ਇਹੋ ਜਿਹੇ ਲੋਕਾਂ ਨੂੰ ਵੀ ਜਿਹੜੀ ਇਹ ਇੰਡੀਪੈਂਡੈਂਸ ਇੰਡੀਪੈਂਡੈਂਟ ਜਿਹੜੀ ਆਵਾਜ਼ ਆ ਆਵਾਜ਼ ਆ ਉਹਦੀ ਵੀ ਬਹੁਤ ਲੋੜ ਹੁੰਦੀ ਆ।
ਚੱਕਦੇ ਆ।
ਬਿੱਟੂ ਜੀ, ਲਾਸਟ ਕੁਐਸਚਨ ਹੈ, ਬੀਜੇਪੀ ਇਲੈਕਸ਼ਨਾਂ ਨੂੰ ਲੈ ਕੇ ਕੀ ਰਣਨੀਤੀ ਹੈ, ਕਿਉਂਕਿ ਬਾਕੀ ਪਾਰਟੀਆਂ ਜਿਹੜੀਆਂ ਲਗਾਤਾਰ ਪ੍ਰਚਾਰ ਡਟੀਆਂ ਹੋਈਆਂ ਵਾ?
ਮੈਂ ਤੁਹਾਨੂੰ ਦੱਸ ਦਿੰਨਾ ਵੀ ਬੀਜੇਪੀ ਇਹ ਇਲੈਕਸ਼ਨ ਜਿੱਤਣ ਲਈ ਲੜੇਗੀ, ਤੇ ਬੀਜੇਪੀ ਪਾਰਟੀ ਚਾਹੇ ਉਹ ਜ਼ਿਲ੍ਹੇ ਦੀ ਹੋਵੇ, ਚਾਹੇ ਉਹ ਸਟੇਟ ਦੀ ਹੋਵੇ, ਚਾਹੇ ਸੈਂਟਰ ਦੀ ਹੋਵੇ, ਬਹੁਤ ਸੀਰੀਅਸ ਆ ਇਹਦੇ ਉੱਤੇ। ਤੇ ਤੁਸੀਂ ਦੇਖੋਗੇ ਜਿਹੜਾ ਕੈਂਡੀਡੇਟ ਵੀ ਹੋਏਗਾ, ਕੈਂਡੀਡੇਟ ਵੀ ਇਹ ਸਾਰੇ ਕੈਂਡੀਡੇਟਾਂ ਨਾਲੋਂ ਬੜਾ ਮਜ਼ਬੂਤ ਕੈਂਡੀਡੇਟ ਹੋਏਗਾ। ਤੇ ਅਸੀਂ ਸਾਡੇ ਕੋਲ ਤਾਂ ਦੇਖੋ ਨਾ ਦੱਸਣ ਨੂੰ ਹੈ ਹੀ ਇੰਨਾ ਕੁਛ। ਤੇ ਬੀਜੇਪੀ ਨੂੰ ਜੇ ਜੇ ਬੀਜੇਪੀ ਅੱਜ ਜਿੱਤੀ ਹੁੰਦੀ ਲੁਧਿਆਣੇ 'ਚ, ਉਦੋਂ ਦੀ ਮੈਂ ਗੱਲ ਕਰਦਾ, ਕਈ ਕਿਸਾਨ ਲੀਡਰਾਂ ਨੇ ਨੁਕਸਾਨ ਕਰਤਾ ਵੀ ਕਾਂਗਰਸ ਤਾਂ ਕੁਛ ਨਹੀਂ ਹੋਇਆ, ਪਰ ਅੱਜ ਫਰਕ ਹੁੰਦਾ ਨਾ। ਅੱਜ ਮੈਂ ਹੁਣ ਰਾਜਸਥਾਨ ਦਾ ਏ, ਮੈਂ ਮੈਂਬਰ ਪਾਰਲੀਮੈਂਟ ਬਣਿਆ, ਤੇ ਕੁਦਰਤੀ ਜੇ ਮੈਂ ਉਰੇ ਉਹ ਮੈਨੂੰ ਜਿਤਾ ਕੇ ਭੇਜਦੀ ਤੇ ਮੈਂ ਮੋਦੀ ਜੀ ਨੂੰ ਪੰਜ ਵਾਰ ਲਿਆਉਂਦਾ, ਹੁਣ ਨੂੰ ਬੜੇ ਬੜੇ ਉਦਘਾਟਨ ਕਰਵਾਉਂਦਾ ਉਰੇ ਲਿਆ ਕੇ।
ਬਿੱਟੂ ਜੀ, ਤੁਹਾਡੀ ਮਿਸਿਸ ਦੇ ਨਾਮ ਦੀ ਚਰਚਾ ਚੱਲ ਰਹੀ ਹੈ, ਕਿੰਨੀ ਕੁ ਸੱਚਾਈ ਹੈ?
ਦੇਖੋ, ਪਾਰਟੀ ਤੋਂ ਉੱਤੇ ਕੁਛ ਨਹੀਂ, ਪਰ ਬੀਜੇਪੀ ਇੱਕ ਪਾਰਟੀ ਐਸੀ ਆ, ਇਹ ਕਾਂਗਰਸ 'ਚ ਚੱਲਦਾ ਕਲਚਰ, ਘਰ ਵਾਲੇ ਨੂੰ ਲੈ ਆਓ, ਘਰ ਵਾਲੀ ਨੂੰ ਲੈ ਆਓ, ਘਰ ਵਾਲੀ ਨਹੀਂ ਬੱਚੇ ਨਹੀਂ, ਉਦੋਂ ਬੱਚੇ ਨੂੰ ਲਿਆਓ। ਬੀਜੇਪੀ ਬਿਲਕੁਲ ਪਰਿਵਾਰਵਾਦ ਨੂੰ, ਜੇ ਬੀਜੇਪੀ 'ਚ ਰਹਿਣਾ ਹੈ ਤਾਂ ਫਿਰ ਇਹ ਚੀਜ਼ਾਂ ਤੋਂ ਦੂਰ ਰਹਿਣਾ ਪਊ। ਜੇ ਆਪਣੇ ਬੱਚੇ ਤੇ ਘਰ ਵਾਲੀ ਦੀ ਗੱਲ ਕਰਨੀ, ਫਿਰ ਕਾਂਗਰਸ ਹੈਗੀ, ਆਮ ਆਦਮੀ ਹੈਗੀ, ਉਹ ਚਲੇ ਜਾਓ।
ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ,
ਟੋਟਲ ਯਾਰ, ਹੁਣ ਅੱਜ ਮੈਂ ਦੋ ਤਿੰਨ ਵਾਰ ਮਿਲੂੰਗਾ ਤੁਹਾਨੂੰ, ਹਰ ਗੱਲ ਕਰਾਂਗਾ।
ਠੀਕ ਹੈ।
ਸਰ ਇਹਦਾ।